ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਚੂੜੀਦਾਰ ਬਾਜੂ ਬਾਰੇ ਦੱਸਾਂਗੇ। ਇਸ ਤਰ੍ਹਾਂ ਆਪਾਂ ਬਾਜੂ ਦੀ ਕਟਾਈ ਕਰ ਲੈਣੀ ਹੈ, ਜਿੰਨੀ ਆਪਾਂ ਬਾਜੂ ਰੱਖਣੀ ਹੈ, ਪੂਰੀ ਰੱਖਣੀ ਹੈ ਤਾਂ ਪੂਰੀ, ਜੇ ਆਪਾਂ ਪੌਣੀ ਬਾਜੂ ਬਣਾਉਣੀ ਹੈ ਤਾਂ ਪੌਣੀ ਵੀ ਬਣਾ ਸਕਦੇ ਹਾਂ। ਇਹ ਬਾਜੂ ਆਪਾਂ ਅਗਲੀ ਸਾਈਡ ਅੱਗੇ ਤੋਂ ਜ਼ਿਆਦਾ ਰੱਖਣੀ ਹੁੰਦੀ ਹੈ। ਇਹਦੀ ਚੌੜਾਈ ਆਪਾਂ ਲਈ ਹੈ ਪੰਦਰਾਂ ਇੰਚ। ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਅਤੇ ਇਹ ਆਪਾਂ ਬਾਜੂ ਤਿਆਰ ਚਾਰ ਇੰਚ ਰੱਖਣੀ ਹੈ, ਚਾਰ ਇੰਚ ਆਪਾਂ ਤਿਆਰ ਰੱਖਣੀ ਹੈ, ਬਾਕੀ ਦੇ ਆਪਾਂ ਵਲ ਪਾ ਦੇਣੇ ਆ। ਇਸ ਤਰ੍ਹਾਂ ਆਪਾਂ ਇਹਦੇ ਵਿਚਾਲੇ ਸੈਂਟਰ 'ਚ ਕੱਟ ਲਾਇਆ ਹੋਇਆ ਹੈ। ਪਹਿਲਾਂ ਆਪਾਂ ਇਹਦੇ ਵਲ ਪਾ ਵਲ ਪਾਵਾਂਗੇ। ਇਸ ਤਰ੍ਹਾਂ ਛੋਟੇ ਛੋਟੇ ਵਲ ਪਾਉਣੇ ਆ। ਆਹ ਵਲ ਆਪਣਾ ਇਸ ਤਰ੍ਹਾਂ ਸੈਂਟਰ 'ਚ ਆਉਣਾ ਚਾਹੀਦਾ। ਇਸ ਤਰ੍ਹਾਂ ਆਪਾਂ ਵਲ ਪਾ ਲਏ ਹੈ। ਜੇ ਇਹ ਵਲ ਤੁਸੀਂ ਧਾਗਾ ਖਿੱਚ ਕੇ ਵੀ ਪਾਉਣਾ ਚਾਹੋ ਤਾਂ ਉਵੇਂ ਵੀ ਪਾ ਸਕਦੇ ਹੋ ਅਤੇ ਇਸ ਤਰ੍ਹਾਂ ਵੀ। ਫਿਰ ਆਪਾਂ ਇੱਕ ਇਸ ਤਰ੍ਹਾਂ ਪੱਟੀ ਲੈਣੀ ਹੈ ਡੇਢ ਇੰਚ ਦੀ, ਚੌੜੀ ਹੋਵੇ, ਅਤੇ ਇਹ ਨੌਂ ਇੰਚ ਦੀ ਇਹਦੀ ਲੰਬਾਈ ਹੈ, ਡੇਢ ਇੰਚ ਦੀ ਚੌੜਾਈ ਹੈ। ਇਹਨੂੰ ਆਪਾਂ ਪਹਿਲਾਂ ਇਹਦੀ ਇੱਧਰ ਇਸ ਸਾਈਡ ਤੇ ਲਗਾਵਾਂਗੇ, ਇਸ ਤਰ੍ਹਾਂ ਇੱਥੇ। ਇਸ ਤਰ੍ਹਾਂ ਆਪਾਂ ਇਹਦੇ ਸਿਲਾਈ ਲਗਾ ਲੈਣੀ ਹੈ। ਇੱਥੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਆਪਾਂ ਇਹਦੀ ਬਰੀਕ ਇਸ ਤਰ੍ਹਾਂ ਬਰੀਕ ਸਿਲਾਈ ਲਗਾਉਣੀ ਹੁੰਦੀ ਹੈ ਇਹਦੇ ਉੱਤੇ। ਇਸ ਤਰ੍ਹਾਂ ਬਰੀਕ ਪੱਟੀ ਬਣ ਜੂਗੀ ਇਹ। ਇਹ ਆਪਾਂ ਅੱਗੋਂ ਜ਼ਿਆਦਾ ਚੌੜੀ ਨਹੀਂ ਬਣਾਉਣੀ ਹੁੰਦੀ ਇਹਦੀ। ਹੁਣ ਆਪਾਂ ਇਹਦੇ ਉੱਪਰ ਕੋਈ ਲੈਸ ਵੀ ਲਾ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਬਣਾਉਣ ਤੋਂ ਬਾਅਦ ਹੁਣ ਆਪਾਂ ਇਹਦੀ ਸਿਲਾਈ ਲਗਾਵਾਂਗੇ ਫਿਟਿੰਗ ਵਾਲੀ। ਇਹ ਆਪਣੇ ਨਿਸ਼ਾਨ ਲੱਗੇ ਹੋਏ ਆ।
ਸਾਈਡਾਂ ਤੋਂ ਆਪਾਂ ਇਹਨੂੰ ਪੱਕਾ ਕਰ ਦੇਣਾ। ਇਹ ਆਪਣੀ ਇਸ ਤਰ੍ਹਾਂ ਗੜਵਾ ਬਾਜੂ, ਇਹ ਆਪਣੀ ਇਸ ਤਰ੍ਹਾਂ ਚੂੜੀਦਾਰ ਬਾਜੂ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।